ਜੂੜ ਕਿੱਲਾ ਸੀਗਾ ਜੀ ਖਾਣ ਵਾਲੀ ਕਣਕ ਸੀ ਉਹ ਹੀ ਆ ਕੱਲ ਨੂੰ ਵੱਢਣੀ ਸੀਗੀ ਤੇ ਅੱਜ ਕੋਈ ਇਹ ਕੋਹਤ ਵਾਕਤ ਕੋਈ ਗੱਲ ਨਹੀਂ ਕਰਾਂਗੇ ਮੱਤ ਦਾ ਦੋ ਮਣ ਬਾਤੀ ਦੇ ਮੈਂ ਹਾਂ ਇਹ ਦੂ ਇਦੂ ਵੱਧ ਦੇਵਾਂਗੇ ਦੋ ਮਣ ਕੀ ਮੰਗਤ ਉਸ ਵੀ ਰਹਿਣੀ ਕੀ ਨਾ ਜੀ ਕ੍ਰਿਸ਼ਨ ਲਾਲ ਤੇ ਮਲਖਰਾਜ ਵੀ ਸੀ ਜੀ ਅੱਛਾ ਕਿੰਨੀ ਜ਼ਮੀਨ ਸੀ ਸੋ ਕਣਕ ਸੀ ਸੋ ਢੀ ਕਿਵੇਂ ਕਿੰਨਾ ਕਨਕਸਾਨ ਦੂੜ ਕਿੱਲਾ ਸੀਗਾ ਜੀ ਖਾਨ ਵਾਲੀ ਕਣਕ ਸੀ ਉਹੀ ਆ ਕੱਲ ਨੂੰ ਵੱਢਣੀ ਸੀਗੀ ਤੇ ਅੱਜ ਕੋਈ ਇਹ ਕੋਗਤ ਵਾਖਤ ਗਈ ਇਹ ਵੱਡੀ ਨਹੀਂ ਸੀ ਕਿ ਸਾਰੀ ਮੱਚ ਗਈ ਜੀ ਫੋਰਾ ਜੀ ਇਸੇ ਤੇ ਉਮੀਦਾਂ ਸੀ ਇਸੇ ਤੇ ਉਮੀਦਾਂ ਸੀ ਹੁਣ ਕੀ ਕਰਾਂਗੇ ਫੋਰਾ ਨੂੰ ਹੁਣ ਕੀ ਕਰਨਾ ਸੀਗਾ ਜੀ ਹੁਣ ਤਾਂ ਖੁਦ ਖੱਸੀ ਵਾਲਾ ਕੰਮ ਹੈ ਕੀ ਮੰਕਰਨ ਉਸ ਵੀ ਰਹੇ ਨਹੀਂ جان دی اگ ਲੱਗੀ ਹੈ ਕਿੰਨਾ ਕੁ ਨੁਕਸਾਨ ਹੈ ਕੀ ਹੋਣਾ ਅੱਜ ਭੈਣੀ ਬਾਗਾ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ 30 35 ਕਿੱਲੇ ਅੱਗ ਦੇ ਜਿਹੜੀ ਕਣਕ ਹੈ ਅੱਗ ਦੇ ਲਵੇਟ ਚੜ ਗਈ ਹੈ ਜਿਨ੍ਹਾਂ ਦੇ ਵਿੱਚੋਂ ਖੜੀ ਕਣਕ ਸੀ ਵੱਧ ਤੇ ਲੋਕਾਂ ਨੇ ਕਿੰਨੇ ਹਾਲੀ ਪਿੰਡਾਂ ਦੇ ਸਵਿੱਕਰ ਚ ਬੋਲ ਕੇ ਅੱਗ ਤੇ ਕਾਬੂ ਪਾਇਆ ਅਸੀਂ ਪਹਿਲਾਂ ਵੀ ਡੀਸੀ ਨਾਲ ਮੀਟਿੰਗ ਕਰੀ ਹੈ ਵੀ ਜਿਹੜੀ ਫਾਇਰ ਗੇਟ ਹੈ ਉਹ ਪਿੰਡਾਂ ਦੇ ਸ਼ਹਿਰਾਂ ਤੋਂ ਬਾਹਰ ਕੱਢ ਕੇ ਖੜਾਈ ਜਾਵੇ ਫਿਰਨੀਆਂ ਦੇ ਉੱਤੇ ਸੜਕਾਂ ਦੇ ਉੱਤੇ ਵੱਡੀਆਂ ਦੇ ਉੱਤੇ ਜਦੋਂ ਫਾਇਰ ਗੇਟ ਆਉਂਦੀ ਹੈ ਉਦੋਂ ਨੂੰ ਲੋਕ ਆ ਜਿਹੜੇ ਅੱਗ ਬੁਝਾ ਲੈਂਦੇ ਨੇ ਤੇ ਵੱਡੀ ਗਿਣਤੀ ਚ ਕਣਕ ਹੈ ਜਿਹੜੀ ਜਿਵੇਂ ਹੁਣ ਪੈਣੀ ਵਾਗੇ ਨਸਕਾਨ ਹੋਇਆ ਉਹ ਵੀ ਨਸਕਾਨ ਹੋ ਜਾਂਦਾ ਇਹਨਾਂ ਨੂੰ ਫੌਰੀ ਤੌਰ ਤੇ ਬਾਹਰ ਕੱਢ ਕੇ ਰੱਖਣੀਆਂ ਚਾਹੀਦੀਆਂ ਨੇ ਤੇ ਜਦੋਂ ਪਿੰਡ ਨੇ ਕਾਬੂ ਪਾਇਆ ਦੋ ਟਰੈਕਟਰਾਂ ਨੂੰ ਛੇਕ ਲੱਗ ਗਿਆ ਹੋਰ ਬੰਦਿਆਂ ਦੇ ਪੈਰਾਂ ਨੂੰ ਬਹੁਤ ਸਾਰਾ ਛੇਕ ਲੱਗਿਆ ਤੇ ਪਰ ਜਿਹੜੇ ਗਰੀਬ ਕਿਸਾਨ ਹੈ ਵਿੱਚ ਤਾਂ ਠੇਕੇ ਦੇ ਲੈਤਾ ਹੋਇਆ ਬਾਣ ਸੀਗਾ ਜਿਨ੍ਹਾਂ ਦੇ ਦਾਣਾ ਵੀ ਨਹੀਂ ਕਣਕ ਦਾ ਜਾਣਾ ਸਾਰੀ ਅੱਗ ਦੇ ਲਵੇਟ ਚੜ ਗਈ ਹੈ ਦੇ ਵਿੱਚ ਕਿਸਾਨਾਂ ਨੇ ਮਸਾ ਪਹਿਲਾਂ ਵੀ ਮਾਰ ਪਈ ਗਈ ਕਣਕ ਬੀਜਣ ਵੇਲੇ ਡੀਏਪੀ ਨਹੀਂ ਮਿਲੀ ਹੋਰ ਨਹੀਂ ਸਾਧਨ ਮਿਲੇ ਮਸਾ ਜੇ 2 ਮਣ ਦਾਣੇ ਕਰੇ ਤਾਂ ਅੱਜ ਘਰੇ ਆਉਣੇ ਸੀ ਤਾਜਾ ਹਾਕ ਰੂਪੀ ਦੇ ਕਾਰਨ ਅੱਗ ਦੇ ਭੇਟ ਚੜ ਗਈ ਐ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਫੌਰੀ ਤੌਰ ਤੇ ਗਰਧੌਰੀਆਂ ਕਰਕੇ ਏਸ਼ ਦੀਆਂ ਜਿਹਦਾ ਜਿਹਦੀ ਕਣਕ ਦਾ ਨਸਖਾਨ ਹੋ ਗਿਆ ਫੌਰੀ ਤੌਰ ਤੇ ਇਹਨਾਂ ਨੂੰ ਮੁਆਵਜ਼ਾ ਦੇਵੇ ਤੇ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸ਼ਰਚ ਵਧਣ ਲਈ ਮਜਬੂਰ ਹੋਵਾਂਗੇ ਸਰਕਾਰ ਨੂੰ ਜਿੰਨੇ ਵੀ ਥਾਂ ਤੇ ਅਗਲਾ ਹੈ ਸਰਕਾਰ ਨੇ ਹਜੇ ਕਿਸੇ ਨੂੰ țeਲਾ ਨਹੀਂ ਦਿੱਤਾ ਕੱਲੇ ਅੱਖਾਂ ਪੁੰਝਦੀ ਹੈ ਤੇ ਇਸ ਕਰਕੇ ਖੁਦਕਸ਼ੀਆਂ ਦਾ ਦੌਰ ਆ ਜਿਹੜਾ ਵੱਧਾਗਾ ਜਦੋਂ ਕਿਸਾਨਾਂ ਦੀ ਪਾਲੀ ਹੋਈ ਕਣਕ ਘਰੇ ਜਾਣ ਦਾ ਜਮਾ ਟਾਈਮ ਸੀਗਾ ਸ਼ਾਮ ਤੱਕ ਘਰੇ ਵਗ ਜਾਣਾ ਸੀ ਉਹ ਲਵੇਟ ਚੜ ਗਈ ਹੈ ਤਾਂ ਇੱਥੋਂ ਦੀ ਸਰਕਾਰ ਤੇ ਇਸ ਦਾ ਪ੍ਰਸ਼ਾਸਨ ਸੁੱਤਾ ਪਿਆਗਾ ਤੇ ਮਸਾਂ ਪਿੰਡ ਨੇ ਆ ਕੇ ਕਿਹੜਾ ਕਾਬੂ ਕਰਿਆ ਇਹ ਕਿੰਦੀ ਗ ਕਣਕ ਹੈ ਜਿਹੜਾ ਕਿੰਨੀ ਕਿ ਜ਼ਮੀਨ ਹੈ ਲਗਭਗ ਜਿਹੜੀ ਮੇਰੇ ਕੋਲ ਇਹ 35 40 ਕਿੱਲੇ ਵੰਡਦੇ ਹੋਣਗੇ ਸਾਰੇ ਜਿਨ੍ਹਾਂ ਦੇ ਵਿੱਚੋਂ ਹਜੇ ਅਸੀਂ ਸਮਾਰ ਕੇ ਦੇਖਦੇ ਜਿਹੜੀ ਕਣਕ ਸਬਾ ਬਣ ਗਈ ਹੈ ਉਹ ਚ 12 15 ਕਿੱਲੇ ਲਾਜ਼ਮੀ ਹੋਣਗੇ ਜਿਹੜੀ ਖੜੀ ਕਣਕ ਸੀ ਕਿਸਾਨਾਂ ਦੀ ਜਿਹੜੇ 10 ਰਹੇ ਨੇ ਇੱਥੇ ਵੀ ਮੇਰੇ ਕੋਲ ਕਿੱਲਾ ਸੀ ਮੇਰਾ ਦੋ ਕਿੱਲੇ ਸੀਗੇ ਤੇ ਹਵਾ ਦਾ ਤੇਜ਼ ਹੋਣਾ ਕਰਨਾ ਤੇ ਕਿਸੇ ਕਾਰਨ ਕਰਕੇ ਐ ਨਹੀਂ ਦੇਖਣਾ ਹਜੇ ਪਤਾ ਕਰਦੇ ਆ ਵੀ ਲੱਗੀ ਕਿਵੇਂ ਅੱਗ ਤੇ ਉਹਦਾ ਜਾਇਜ਼ਾ ਲੈ ਕੇ ਲੋਕਾਂ ਤੋਂ ਪੁੱਛ ਕੇ ਸਾਰਾ ਅਸੀਂ ਛੋੜੇ ਚੈਨਲ ਰਾਹੀਂ ਦਾਖਦੇ ਤੇ ਸਰਕਾਰ ਇਹਨੂੰ ਫੌਰੀ ਤੌਰ ਤੇ ਦਾ ਹੱਲ ਕਰੇ ਨਹੀਂ ਤਾਂ ਫਿਰ ਲੋਕ ਆ ਜਿਹੜੇ ਅੱਕੇ ਗਲ ਪੈ ਜਾਣਗੇ ਸਰਪੰਚ ਸਾਹਿਬ ਕਿੰਨਾ ਕੁ ਨੁਕਸਾਨ ਹੈ ਕਿ ਮਿਲ ਦੇ ਦੇਖੋ ਤੁਹਾਨੂੰ ਪਹਿਲਾਂ ਵੀ ਪ੍ਰਧਾਨ ਜੀ ਦੱਸੇ ਵੀ ਲਗਭਗ 35-40 ਕਿੱਲੇ ਦਾ ਸਾਡਾ ਆਈਡੀਆ ਹੈ ਕਿ ਇਹ ਜੋ 15 ਤੋਂ 20 ਕਿੱਲੇ ਹੈ ਜਿਹੜੀ ਖੜੀ ਗਣਕ ਸੀਗੀ ਉਸ ਟੰਕਰ ਸਰਕਾਰ ਨੂੰ ਸਾਨੂੰ ਇਹ ਹੀ ਬੇਨਤੀ ਆ ਵੀ ਇਹਨੂੰ ਇਹ ਚਿੱਟੇ ਹੱਥੀ ਖੜਾਉਣ ਦਾ ਕੋਈ ਫਾਇਦਾ ਨਹੀਂ ਇਹਨੂੰ ਬਾਹਰ ਕੱਢ ਕੇ ਪਾਣੀ ਨਾਲ ਭਰ ਕੇ ਦੀ ਤਿਆਰੀ ਹੋਣੀ ਚਾਹੀਦੀ ਹੈ ਜਿਹੜੀ 5 ਤੋਂ 7 ਮਿੰਟਾਂ 'ਚ ਹੀ ਪਹੁੰਚੇ ਅੱਜ ਇੱਕ ਫਾਇਰ ਬ੍ਰੇਗਟ ਆਈ ਇਧਰਲੀ ਸਾਈਡ ਤੋਂ ਆਈ ਉਹ ਆ ਕੇ ਖੋਭ ਗਈ ਤੇ ਜਿਹੜੀ ਉੱਪਰ ਦੀ ਆਈ ਉਹ ਹਜੇ ਪਹੁੰਚੀ ਵੀ ਨਹੀਂ ਸੀ ਲੋਕਾਂ ਨੇ ਆਪ ਦੀ ਮੁਸੱਕਤ ਨਾਲ ਆਪ ਦੀ ਮਿਹਨਤ ਨਾਲ ਅੱਗ ਬੁਝਾਈ ਐ ਤੇ ਮਗਰੋਂ ਸਰਕਾਰ ਸਾਡੀ ਅੱਖਾਂ ਪੁੰਝਣ ਆ ਜਾਂਦੀ ਆ ਉਹਦਾ ਕੋਈ ਫਾਇਦਾ ਨਹੀਂ ਪਹਿਲਾਂ ਚਾਹੀਦਾ ਪ੍ਰਬੰਧ ਇਹਦਾ ਕਰਨਾ ਸਾਰਾ